ਦਰਸ਼ਕੋ, ਸਤਿ ਸ੍ਰੀ ਅਕਾਲ। <clears throat> Dr. Balinder Singh Walia, ਪੱਟੀ ਸ਼ਹਿਰ ਵਾਲੇ। ਜਿਨ੍ਹਾਂ ਨੌਜਵਾਨਾਂ ਦੇ ਅੰਦਰ ਬਚਪਨ ਦੀਆਂ ਗਲਤੀਆਂ, ਕਮਜ਼ੋਰੀ ਆ ਚੁੱਕੀ ਹੈ, ਨਸਾਂ ਕਮਜ਼ੋਰ ਹੋ ਚੁੱਕੀਆਂ ਹਨ, ਜਾਂ ਮੇਰੀਆਂ ਭੈਣਾਂ ਨੂੰ ਲਕੋਰੀਆ ਪੈਂਦਾ ਹੈ, ਸਿਹਤ ਕਮਜ਼ੋਰ ਹੋ ਗਈ, ਵਜ਼ਨ ਘਟਣਾ ਸ਼ੁਰੂ ਹੋ ਗਿਆ ਹੈ, ਗੋਡਿਆਂ ਦਾ ਦਰਦ ਹੈ, ਮੋਢਿਆਂ ਦਾ ਦਰਦ ਹੈ, ਜੋੜਾਂ ਦਾ ਦਰਦ ਹੈ, ਬਥੇਰੀਆਂ ਦਵਾਈਆਂ ਖਾਧੇ ਠੀਕ ਨਹੀਂ ਹੋ ਰਿਹਾ। ਅੰਗਰੇਜ਼ੀ ਦਵਾਈਆਂ ਸਿਰਫ ਟੈਂਪਰੇਰੀ ਰਿਲੀਫ ਦਿੰਦੀਆਂ ਨੇ, ਜਦੋਂ ਖਾ ਲਈ ਉਦੋਂ ਠੀਕ, ਜਦੋਂ ਅਸਰ ਖਤਮ ਹੋ ਗਿਆ ਫਿਰ ਦੁਬਾਰਾ ਸ਼ੁਰੂ ਹੋ ਜਾਂਦੇ ਆ। ਸਾਡਾ ਪਿਓਰ ਆਯੁਰਵੇਦ ਇਲਾਜ ਹੈ। ਸਰਵਾਈਕਲ ਹੈ, ਭਗੰਦਰ ਹੈ, ਬਵਾਸੀਰ, ਬਿਨਾਂ ਆਪਰੇਸ਼ਨ ਤੋਂ ਤੁਹਾਨੂੰ ਇਲਾਜ ਦੇਵਾਂਗਾ। ਬਾਰ-ਬਾਰ ਕੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜਿਹੜੀ ਦਵਾਈ ਦੇਵਾਂਗਾ ਉਹਦਾ ਰਿਜ਼ਲਟ ਚੰਦ ਦਿਨਾਂ 'ਚ ਮਿਲੇਗਾ। ਹਾਂ, ਰੋਗ ਪੁਰਾਣਾ ਹੋ ਸਕਦਾ ਹੋਵੇ, 10 ਦਿਨ ਵੱਧ ਲੱਗ ਸਕਦੇ ਹਨ। ਜੇ ਸ਼ੁਰੂਆਤ ਹੋਏ ਤਾਂ ਸਮਝ ਲਓ ਪਹਿਲੇ ਦਿਨ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਜਦੋਂ ਯਾਦ ਕਰਨਾ, ਮੇਰੇ ਫੋਨ ਨੰਬਰ ਸਕਰੀਨ ਤੇ ਆ ਚੁੱਕੇ ਹਨ, 98140 27434, Dr. Balwinder Walia. Phone ਕਰੋ, ਹਰ ਸੋਮਵਾਰ ਤੇ ਵੀਰਵਾਰ ਲੁਧਿਆਣਾ ਮਿਲੋ, ਆ ਕੇ ਮਿਲ ਕੇ ਚੈੱਕ ਕਰਾ ਕੇ ਦਵਾਈ ਲਓ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।